ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਆਲੂਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ। ਬਿਲਕੁਲ ਆਸਾਨ ਤਰੀਕੇ ਦੇ ਨਾਲ, ਨਵੇਂ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਆਲੂਆਂ ਦੀ ਸਬਜ਼ੀ ਜਿਹੜੀ ਇਸ ਤਰ੍ਹਾਂ ਬਣਦੀ ਆ। ਕੋਈ ਸਬਜ਼ੀ ਨਹੀਂ ਹੈਗੀ ਤਾਂ ਆਪਾਂ ਜਿਹੜੀ ਆ ਇਕੱਲੇ ਆਲੂਆਂ ਦੀ ਸਬਜ਼ੀ ਇਸ ਤਰ੍ਹਾਂ ਬਣਾ ਸਕਦੇ ਆ। ਕੁੱਕਰ ਵਿੱਚ ਮੈਂ ਪਾਣੀ ਰੱਖਤਾ ਦੋ ਗਲਾਸ ਤੇ ਵੱਡੇ ਆਲੂ ਜਿਹੜੇ ਕੱਟ ਲਏ ਸੀ, ਛੋਟੇ ਆਲੂ ਜਿਹੜੇ ਐਦਾਂ ਹੀ ਪਾ ਦਿੱਤੇ ਆ। ਤੇ ਇਹਨਾਂ ਨੂੰ ਆਪਾਂ ਦੋ ਸੀਟੀਆਂ ਲਵਾਉਣੀਆਂ। ਦੋ ਸੀਟੀਆਂ ਲਵਾ ਕੇ ਤੇ ਫਿਰ ਇਹਨਾਂ ਨੂੰ ਆਪਾਂ ਕੱਢ ਲੈਣਾ ਆਲੂਆਂ ਨੂੰ। ਜ਼ਿਆਦਾ ਨਹੀਂ ਇਹਨਾਂ ਨੂੰ ਸੀਟੀਆਂ ਲਵਾਉਣੀਆਂ ਤੇ ਬਸ ਦੋ ਸੀਟੀਆਂ ਲੱਗੀਆਂ ਤੇ ਮੈਂ ਭਾਫ ਕੱਢ ਦਿੱਤੀ ਸੀਗੀ। ਕੱਢ ਕੇ ਤੇ ਇਹਨਾਂ ਨੂੰ ਪਾਣੀ ਚੋਂ ਕੱਢ ਕੇ ਛਾਣਨੀ 'ਚ ਰੱਖ ਦਿੰਨੇ ਆ ਤੇ ਫਿਰ ਇਹਨਾਂ ਨੂੰ ਆਪਾਂ ਛਿੱਲ ਲੈਂਦੇ ਆ। ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾਉਂਗੇ, ਬਹੁਤ ਜ਼ਿਆਦਾ ਟੇਸਟੀ ਬਣੂਗੀ ਤੇ ਨਵੀਂ ਸਬਜ਼ੀ ਖਾਣ ਨੂੰ ਮਿਲੂਗੀ ਆਪਾਂ ਨੂੰ। ਤੇ ਦੇਖੋ, ਆਲੂ ਜ਼ਿਆਦਾ ਵੀ ਨਹੀਂ ਗਲਣੇ ਚਾਹੀਦੇ ਤੇ ਜ਼ਿਆਦਾ ਕੱਚੇ ਵੀ ਨਹੀਂ ਰਹਿਣੇ ਚਾਹੀਦੇ। ਤੇ ਸਬਜ਼ੀ ਆਲੂਆਂ ਨੂੰ ਆਪਾਂ ਇੱਦਾਂ ਛਿੱਲ ਲੈਂਦੇ ਆ। ਵੀਡੀਓ ਤੁਹਾਨੂੰ ਪਤਾ ਹੀ ਆ ਵੀ ਆਪਾਂ ਹਰ ਵਾਰ ਸੌਖੇ ਤਰੀਕੇ ਨਾਲ ਬਣਾਈ ਦੀ ਆ, ਛੋਟੀ ਜਿਹੀ ਵੀਡੀਓ ਰੱਖ ਕੇ ਬਣਾਈ ਦੀ ਆ। ਤੇ ਸਿੰਪਲ ਜਿਹਾ ਸਾਡਾ ਤਰੀਕਾ ਹੁੰਦਾ ਜੀ ਬੋਲਣ ਦਾ, ਸਿੰਪਲ ਤਰੀਕਾ ਹੁੰਦਾ ਸਾਡਾ ਵੀਡੀਓ ਬਣਾਉਣ ਦਾ। ਤੇਲ ਆਪਾਂ ਗਰਮ ਰੱਖ ਦਿੱਤਾ ਸੀ, ਥੋੜ੍ਹਾ ਜਿਹਾ ਜ਼ਿਆਦਾ ਤੇਲ ਪਾਉਣਾ ਪਹਿਲਾਂ ਆਪਾਂ। ਤੇ ਆਲੂ ਜਦੋਂ ਥੋੜ੍ਹੇ ਜਿਹੇ ਛਿੱਲ ਕੇ ਠੰਡੇ ਕਰ ਲਏ ਆਪਾਂ, ਠੰਡੇ ਹੋਣ ਤੋਂ ਬਾਅਦ ਆਪਾਂ ਜਿਹੜੇ ਤੇਲ ਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਆਪਾਂ ਗੋਲਡਨ ਜਿਹੜਾ ਕਰਨਾ ਹੈ, ਕ੍ਰਿਸਪੀ ਕਰਨਾ, ਗੋਲਡਨ ਕਰਨਾ ਹੈ। ਤੇ ਇੱਦਾਂ ਬਣਾਉਂਗੇ ਤਾਂ ਬਹੁਤ ਜ਼ਿਆਦਾ ਸਬਜ਼ੀ ਜਿਹੜੀ ਵਧੀਆ ਬਣੂਗੀ, ਟੇਸਟੀ ਬਣੂਗੀ। ਤੇ ਆਲੂਆਂ ਨੂੰ ਗਿੱਲਿਆਂ ਗਿੱਲਿਆਂ ਨੂੰ ਨਹੀਂ ਆਪਾਂ ਤੇਲ ਦੇ ਵਿੱਚ ਪਾਉਣਾ, ਨਹੀਂ ਤਾਂ ਛਿੱਟੇ ਪੈਣਗੇ, ਆਲੂ ਨਾਲ ਚਿੰਬਣਗੇ ਕੜਾਹੀ ਦੇ। ਇਸ ਕਰਕੇ ਥੋੜ੍ਹੇ ਜਿਹੇ ਠੰਡੇ ਜਦੋਂ ਹੋ ਗਏ ਨਾ ਤੇ ਫਿਰ ਆਪਾਂ ਤੇਲ ਦੇ ਵਿੱਚ ਇਹਨਾਂ ਨੂੰ ਪਾਉਣਾ ਹੈ। ਤੇ ਇੱਦਾਂ ਇਹਨਾਂ ਦੀਆਂ ਸਾਈਡਾਂ ਜਿਹੜੀਆਂ ਚੇਂਜ ਕਰੀ ਜਾਣੀਆਂ, ਪਲਟੀ ਜਾਣੀਆਂ ਆ ਤੇ ਇਹਨਾਂ ਨੂੰ ਆਪਾਂ ਜਿਹੜੇ ਚੰਗੀ ਤਰ੍ਹਾਂ ਇੱਦਾਂ ਫਰਾਈ ਕਰਨਾ ਆਲੂਆਂ ਨੂੰ। ਤੇ ਜੇ ਆਪਾਂ ਘੱਟ ਤੇਲ ਪਾਵਾਂਗੇ ਤਾਂ ਇਹਨਾਂ ਨੇ ਨਾਲ ਲੱਗੀ ਜਾਣਾ ਆ। ਤੇ ਆਪਾਂ ਤੇਲ ਥੋੜ੍ਹਾ ਜਿਹਾ ਪਹਿਲਾਂ ਜ਼ਿਆਦਾ ਪਾਇਆ, ਜਾਂ ਤੜਕਾ ਲਾਵਾਂਗੇ ਤੇ ਆਪਾਂ ਤੇਲ ਨੂੰ ਘੱਟ ਕਰ ਦੇਵਾਂਗੇ। ਤੇ ਇੱਦਾਂ ਹੀ ਆਪਾਂ ਸਾਰੇ ਆਲੂਆਂ ਨੂੰ ਪਾਸੇ ਇਹਨਾਂ ਦੇ ਪਲਟ ਪਲਟ ਕੇ ਤੇ ਐਨ ਗੋਲਡਨ ਕਰਨਾ ਹੈ, ਦੇਖਣ ਨੂੰ ਵੀ ਸੋਹਣੇ ਲੱਗਣ ਇਹ। ਤੇ ਇੱਦਾਂ ਦੇ ਆਪਾਂ ਇਹਨਾਂ ਨੂੰ ਕਰਨਾ ਆਲੂਆਂ ਨੂੰ। ਤੇ ਦੇਖੋ, ਕਲਰ ਜਿਹੜਾ ਥੋੜ੍ਹਾ ਚੇਂਜ ਹੋਣ ਲੱਗ ਗਿਆ। ਗੈਸ ਨੂੰ ਫੁੱਲ ਰੱਖਣਾ ਆਪਣਾ, ਘੱਟ ਨਹੀਂ ਕਰਨਾ, ਕਿਉਂਕਿ ਆਲੂ ਆਪਣੇ ਜਿਹੜੇ ਉਬਲੇ ਹੋ ਆ, ਇਸ ਕਰਕੇ ਆਪਾਂ ਗੈਸ ਨੂੰ ਫੁੱਲ ਰੱਖਣਾ ਹੈ। ਫੁੱਲ ਗੈਸ ਦੇ ਉੱਤੇ ਇਹਨਾਂ ਨੂੰ ਆਪਾਂ ਜਿਹੜਾ ਫਰਾਈ ਕਰਨਾ, ਘੱਟ ਨਹੀਂ ਕਰਨਾ ਸੇਕ ਨੂੰ। ਤੇ ਇੱਕ ਵਾਰੀ ਤੁਸੀਂ ਇਸ ਤਰ੍ਹਾਂ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਬਾਰ-ਬਾਰ ਤੁਸੀਂ ਇੱਦਾਂ ਹੀ ਸਬਜ਼ੀ ਬਣਾ ਕੇ ਖਾਓਗੇ। ਤੇ ਦੇਖੋ ਕਿੰਨਾ ਪਹਿਲਾਂ ਦੇ ਨਾਲੋਂ ਫਰਕ ਪੈ ਗਿਆ ਇਹਨਾਂ ਨੂੰ। ਤੇ ਬਸ ਇਸ ਤਰ੍ਹਾਂ ਆਪਾਂ ਫੁੱਲ ਗੈਸ ਦੇ ਉੱਤੇ ਇਹਨਾਂ ਦੇ ਪਾਸੇ ਇੱਦਾਂ ਪਲਟ ਪਲਟ ਕੇ ਜਿਹੜਾ ਆ ਇਹਨਾਂ ਨੂੰ ਗੋਲਡਨ ਕਰੀ ਜਾਂਦੇ ਆ। ਤੇ ਜਿਹੜੇ ਪਹਿਲਾਂ ਹੋ ਗਏ ਆਪਾਂ ਪਹਿਲਾਂ ਕੱਢ ਲਾਂਗੇ, ਜਿਹੜੇ ਬਾਅਦ ਚ ਹੋਏ ਉਹ ਆਪਾਂ ਬਾਅਦ ਚ ਕੱਢ ਲਾਂਗੇ। ਤੇ ਜਿੰਨੀ ਦੇਰ ਆਪਣੇ ਇਹ ਤਿਆਰ ਹੋਏ ਹੁੰਦੇ, ਨਾਲ ਦੀ ਨਾਲ ਆਪਾਂ ਇਹਨਾਂ ਨੂੰ ਰਾੜੀ ਜਾਂਦੇ ਆ। ਤੇ ਨਾਲ ਦੀ ਨਾਲ ਆਪਾਂ ਜਿਹੜਾ ਆ ਤੜਕਾ ਤਿਆਰ ਕਰ ਲਿਆ ਇਹਦਾ, ਪਿਆਜ਼ ਵਗੈਰਾ ਜੋ ਵੀ ਕੱਟਣਾ ਸੀ ਆਪਾਂ ਉਹ ਕੱਟ ਲਿਆ।
ਤੇ ਦੇਖੋ ਗੋਲਡਨ ਹੋ ਗਏ ਆ, ਜਿਹੜੇ ਜ਼ਿਆਦਾ ਹੋ ਗਏ ਉਹਨਾਂ ਨੂੰ ਆਪਾਂ ਕੱਢ ਲੈਂਦੇ ਆ, ਜਿਹੜੇ ਥੋੜੇ ਘੱਟ ਵਾ ਉਹਨਾਂ ਨੂੰ ਹਾਲੇ ਆਪਾਂ ਹੋਰ ਸੇਕ ਲਵਾ ਲੈਂਦੇ ਆ। ਤੇ ਇੱਦਾਂ ਗੋਲਡਨ ਕਰਕੇ ਇਹਨਾਂ ਨੂੰ ਆਪਾਂ ਕੱਢ ਲੈਣਾ ਆਲੂਆਂ ਨੂੰ। ਉੱਪਰੋਂ ਇਹ ਕ੍ਰਿਸਪੀ ਹੋ ਜਾਂਦੇ ਆ, ਵਿੱਚੋਂ ਬਿਲਕੁਲ ਸੌਫਟ ਹੁੰਦੇ ਆ। ਤੇ ਇਸ ਤਰ੍ਹਾਂ ਬਣਾਉਂਗੇ ਤਾਂ ਬਹੁਤ ਜ਼ਿਆਦਾ ਹੀ ਟੇਸਟੀ ਬਣਨਗੇ ਇਹ। ਕੋਈ ਦਾਲ ਸਬਜ਼ੀ ਨਹੀਂ ਹੁੰਦੀ ਆਪਣੇ ਘਰ, ਨਹੀਂ ਸਮਝ ਆਉਂਦੀ ਕੀ ਬਣਾਈਏ, ਜਾਂ ਕੋਈ ਅਲੱਗ ਚੀਜ਼ ਖਾਣ ਨੂੰ ਦਿਲ ਕਰਦਾ ਹੋਵੇ ਤਾਂ ਇੱਦਾਂ ਆਲੂਆਂ ਦੀ ਸਬਜ਼ੀ ਆਪਾਂ ਬਣਾ ਕੇ ਖਾ ਸਕਦੇ ਆ। ਸਾਰੇ ਆਲੂ ਆਪਣੇ ਜਿਹੜੇ ਆ ਗੋਲਡਨ ਹੋ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਇੱਕ ਡੋਂਗੇ ਦੇ ਵਿੱਚ। ਤੇ ਹੁਣ ਤੇਲ ਆਪਾਂ ਕੜਾਹੀ ਚੋਂ ਕੱਢ ਦੇਣਾ, ਥੋੜਾ ਤੇਲ ਰੱਖਣਾ ਤੜਕੇ ਜੋਗਾ। ਉਨੀ ਦੇਰ ਦੇ ਵਿੱਚ ਮੈਂ ਜਿਹੜਾ ਆ ਤੜਕੇ ਦਾ ਸਮਾਨ ਤਿਆਰ ਕਰ ਲਿਆ ਸੀ। ਅਦਰਕ ਲਸਣ ਕਰਸ਼ ਕਰ ਲਿਆ, ਪਿਆਜ਼ ਕੱਟ ਲਿਆ ਆਪਾਂ, ਹਰਾ ਪਿਆਜ਼, ਸੁੱਕਾ ਪਿਆਜ਼, ਮਿਰਚਾਂ ਤੇ ਤੇਲ ਆਪਾਂ ਕੱਢ ਲਿਆ ਸੀ, ਤੜਕੇ ਜੋਗਾ ਆਪਾਂ ਰੱਖ ਲਿਆ ਆ। ਇੱਕ ਚਮਚਾ ਆਪਾਂ ਜਿਹੜਾ ਆ ਅਦਰਕ ਤੇ ਲਸਣ ਕਰਸ਼ ਕਰਕੇ ਉਹ ਪਾ ਦਿੱਤਾ ਆ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਲਾਲ ਕਰ ਲੈਣਾ, ਕੱਚਾ ਨਹੀਂ ਰੱਖਣਾ ਹੈਗਾ। ਇਹਦੇ ਵਿੱਚ ਜਿਹੜਾ ਲਸਣ ਅਦਰਕ ਲਾਲ ਕੀਤਾ ਇਹ ਵਧੀਆ ਲੱਗੂਗਾ। ਤੇ ਪਹਿਲਾਂ ਇਹਨੂੰ ਆਪਾਂ ਲਾਲ ਕਰ ਲੈਂਦੇ, ਫਿਰ ਆਪਾਂ ਜੀਰੇ ਦਾ ਚਮਚਾ ਇਹਦੇ ਵਿੱਚ ਪਾ ਲੈਂਦੇ ਆ। ਤੇ ਅਦਰਕ ਲਸਣ ਆਪਣਾ ਲਾਲ ਹੋ ਗਿਆ ਸੀ, ਜੀਰਾ ਪਾਤਾ, ਜੀਰੇ ਨੂੰ ਵੀ ਥੋੜਾ ਸੇਕ ਲਵਾ ਕੇ ਤੇ ਪਿਆਜ਼ ਮੈਂ ਇੱਕ ਵੱਡਾ ਜਿਹੜਾ ਲੰਬਾ ਲੰਬਾ ਕੱਟ ਲਿਆ ਸੀ ਉਹ ਪਾ ਦਿੰਨੇ ਆ। ਹਰੇ ਪਿਆਜ਼ ਆਪਾਂ ਬਾਅਦ ਚ ਪਾਉਣੇ ਆ। ਤੇ ਬਸ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ, ਜੇ ਆਪਣੇ ਕੋਲ ਆਲੂ ਉਬਲੇ ਪਏ ਫਿਰ ਤਾਂ ਕੁਝ ਵੀ ਨਹੀਂ ਟਾਈਮ ਲੱਗਦਾ ਸਬਜ਼ੀ ਬਣਾਉਣ ਨੂੰ। ਤੇ ਤੁਸੀਂ ਜੇ ਛਿੱਲ ਕੇ ਵੀ ਆਲੂ ਉਬਾਲਣੇ ਚਾਹੁੰਦੇ ਤਾਂ ਛਿੱਲ ਕੇ ਉਬਾਲ ਸਕਦੇ ਆ, ਪਰ ਮੈਂ ਛਿੱਲ ਸਮੇਤ ਜਿਹੜੇ ਉਬਾਲੇ ਆ। ਪਹਿਲਾਂ ਇਹਨੂੰ ਆਪਾਂ ਲਾਲ ਕਰ ਲੈਂਦੇ ਪਿਆਜ਼ ਨੂੰ, ਤੇ ਫਿਰ ਆਪਾਂ ਹਰਾ ਪਿਆਜ਼ ਤੇ ਹਰੀ ਮਿਰਚ ਜਿਹੜੀ ਕੱਟੀ ਉਹ ਆਪਾਂ ਪਾ ਦਿੰਦੇ ਆ। ਤੇ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜੀ, ਉਹਦੇ ਮੈਨੂੰ ਬਹੁਤ ਜ਼ਿਆਦਾ ਕਮੈਂਟ ਆਏ ਸੀ ਕਿ ਫਿੱਕੇ ਰਹਿ ਜਾਂਦੇ ਆਲੂ ਤੇ ਤੇਲ ਬਹੁਤ ਆ। ਆਲੂ ਬਿਲਕੁਲ ਵੀ ਫਿੱਕੇ ਨਹੀਂ ਰਹਿੰਦੇ। ਜਦੋਂ ਆਪਾਂ ਆਲੂਆਂ ਨੂੰ ਇਹਦੇ ਵਿੱਚ ਪਾ ਦੇਣਾ ਆ ਤੜਕੇ ਦੇ ਤੇ ਘੱਟ ਸੇਕ ਦੇ ਉੱਤੇ ਆਪਾਂ ਇਹਨਾਂ ਨੂੰ ਪਕਾਉਣਾ, ਤੇ ਬਿਲਕੁਲ ਲੂਣ ਮਿਰਚ ਜਿਹੜਾ ਆਲੂਆਂ ਦੇ ਵਿੱਚ ਰਚ ਜਾਂਦਾ ਹੈ ਚੰਗੀ ਤਰ੍ਹਾਂ। ਹੁਣ ਆਪਾਂ ਹਰਾ ਪਿਆਜ਼ ਤੇ ਮਿਰਚਾਂ ਜਿਹੜੀਆਂ ਹਰੀਆਂ ਤੇ ਲਾਲ ਕੱਟੀਆਂ ਸੀ ਉਹ ਪਾ ਦਿੱਤੀਆਂ ਆ। ਤੇ ਇਹਨਾਂ ਨੂੰ ਆਪਾਂ ਹੁਣ ਜਿਹੜਾ ਭੁੰਨ ਲਿਆ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਮਸਾਲੇ ਮੈਂ ਬਿਲਕੁਲ ਜ਼ਿਆਦਾ ਨਹੀਂ ਪਾਉਂਦੀ, ਮਿਰਚਾਂ ਆਪਾਂ ਹਰੀਆਂ ਪਾ ਦਿੱਤੀਆਂ ਆ। ਥੋੜ੍ਹੀ ਜਿਹੀ ਮੈਂ ਸੁੱਕੀ ਮੇਥੀ ਪਾਉਣੀ ਆ, ਕਸੂਰੀ ਮੇਥੀ ਜਿਹਨੂੰ ਆਪਾਂ ਬੋਲਦੇ ਆਪਾਂ ਘਰੇ ਸੁਕਾਈ ਹੋਆ ਇਹ। ਤੇ ਹਲਦੀ ਪਾ ਦੇਣੀ ਤੇ ਨਮਕ ਪਾ ਦੇਣਾ, ਬਸ ਇਹੀ ਮਸਾਲੇ ਆਪਾਂ ਪਾਉਣੇ। ਮਿਰਚ ਪਾ ਦਿੱਤੀ, ਹੋਰ ਐਕਸਟਰਾ ਮਸਾਲਾ ਵਾਧੂ ਕੋਈ ਨਹੀਂ ਆਪਾਂ ਇਹਦੇ ਵਿੱਚ ਪਾਉਣਾ। ਤੇ ਐਸੇ ਤਰ੍ਹਾਂ ਜਿਹੜੀ ਸਬਜ਼ੀ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਇਹਨੂੰ ਆਪਾਂ ਮਸਾਲਿਆਂ ਨੂੰ ਭੁੰਨ ਕੇ ਤੇ ਇੱਕ ਚਮਚਾ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਤਾਜ਼ੀ ਮਲਾਈ ਦਾ। ਮਲਾਈ ਆਪਣੇ ਘਰ ਹੁੰਦੀ ਆ ਤੇ ਉਹਦੇ ਨਾਲ ਹੋਰ ਵੀ ਜ਼ਿਆਦਾ ਟੇਸਟ ਇਹਦਾ ਵੱਧ ਜਾਂਦਾ ਆ। ਮਸਾਲਾ ਭੁੱਜ ਗਿਆ, ਇੱਕ ਚਮਚਾ ਆਪਾਂ ਜਿਹੜਾ ਆ ਮਲਾਈ ਦਾ ਪਾ ਦਿੱਤਾ ਇਹਦੇ ਵਿੱਚ ਤੇ ਮਲਾਈ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਦੇ ਆ। ਤੇ ਫਿਰ ਆਪਾਂ ਜਦੋਂ ਐਨ ਪੱਕ ਗਏ ਵੀ ਤੇ ਫਿਰ ਆਪਾਂ ਜਿਹੜੇ ਆਲੂ ਰੱਖੇ ਹੋਏ ਫਰਾਈ ਕਰਕੇ ਉਹ ਆਪਾਂ ਇਹਦੇ ਵਿੱਚ ਪਾ ਦੇਣੇ ਆ। ਤੇ ਬਸ ਆਹੀ ਇਹ 'ਚ ਆਪਾਂ ਸਮਾਨ ਪਾਉਣਾ ਹੈ, ਹੋਰ ਕੋਈ ਵਾਧੂ ਸਮਾਨ ਨਹੀਂ ਇਹਦੇ ਵਿੱਚ ਪਾਉਣਾ। ਇਹਦੇ ਨਾਲ ਹੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੀ ਆ।
ਤੇ ਦੇਖੋ, ਮਲਾਈ ਵੀ ਜਿਹੜੀ ਐਨ ਪੱਕ ਗਈ ਆ, ਘਿਓ ਜਿਹੜਾ ਅਲੱਗ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਜੀ ਆਲੂ। ਆਲੂ ਪਾ ਕੇ ਆਪਾਂ ਰਲਾ ਦੇਣੇ ਆ। ਰਲਾ ਕੇ ਤੇ ਸੇਕ ਨੂੰ ਘੱਟ ਕਰਕੇ ਤੇ ਢੱਕ ਦੇਣਾ ਆ, ਤਾਂ ਕਿ ਜਿਹੜਾ ਆ ਮਿਰਚ ਮਸਾਲਾ ਸਾਰਾ ਹੀ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਆ ਰਲ ਜਵੇ। ਤੇ ਆਲੂ ਵੀ ਪੱਕੇ, ਉਹ ਮਸਾਲਾ ਵੀ ਪੱਕਿਆ, ਜ਼ਿਆਦਾ ਟਾਈਮ ਬਿਲਕੁਲ ਨਹੀਂ ਲੱਗਦਾ ਇਹਨੂੰ। ਬਸ ਸਿਰਫ ਲੂਣ ਮਿਰਚ ਰਚਾਉਣ ਵਾਸਤੇ ਆਪਾਂ ਜਿਹੜਾ ਇਹਨੂੰ ਇੱਦਾਂ ਢੱਕਣਾ ਆ। ਤੇ ਲਓ ਜੀ, ਸਬਜ਼ੀ ਬਹੁਤ ਵਧੀਆ ਖੁਸ਼ਬੂਦਾਰ ਆਪਣੀ ਬਣ ਕੇ ਤਿਆਰ ਹੋਈ ਆ, ਤੇ ਦੇਖ ਸਕਦੇ ਤੁਸੀਂ। ਤੇ ਆਪਾਂ ਇਹ ਇੱਕ ਪਲੇਟ ਦੇ ਵਿੱਚ ਤੁਹਾਨੂੰ ਪਾ ਕੇ ਦਿਖਾ ਦੇ। ਇਹਦੇ ਵਿੱਚ ਪਹਿਲਾਂ ਪਾਉਣੇ ਹਰਾ ਧਨੀਆ, ਫਿਰ ਮੈਂ ਪਲੇਟ 'ਚ ਪਾ ਕੇ ਦਿਖਾਲਦੀ ਹਾਂ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਸਪੋਰਟ ਕਰਿਆ ਕਰੋ ਜੀ ਸਾਡੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਸਾਨੂੰ ਲੋੜ ਆ। ਤੇ ਧਨੀਆ ਆਪਾਂ ਮਿਕਸ ਕਰਤਾ। ਦੇਖੋ, ਦੇਖਣ ਲਈ ਕਿੰਨੀ ਵਧੀਆ ਸਬਜ਼ੀ ਇਹ ਲੱਗਦੀ, ਇੰਨੀ ਖਾਣ ਨੂੰ ਟੇਸਟੀ ਬਣਦੀ ਹੈ। ਤੇ ਹੁਣ ਮੈਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਲਦੀ ਹਾਂ। ਕੋਈ ਵੀ ਸਬਜ਼ੀ ਨਹੀਂ ਹੈਗੀ ਤਾਂ ਆਪਾਂ ਫਟਾਫਟ ਜਿਹੜੀ ਆ ਆਲੂਆਂ ਦੀ ਸਬਜ਼ੀ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਆ। ਦੇਖੋ, ਤੇਲ ਬਿਲਕੁਲ ਨਹੀਂ ਜ਼ਿਆਦਾ ਕੜਾਹੀ ਵਿੱਚ, ਦੇਖ ਸਕਦੇ ਆ ਤੁਸੀਂ। ਤੇ ਆਲੂ ਵੀ ਆਪਣੇ ਪੱਕੇ ਹੋ, ਲੂਣ ਮਿਰਚ ਵੀ ਐਨ ਰਲਿਆ ਹੋਊਗਾ ਇਹਨਾਂ ਦੇ ਵਿੱਚ, ਬਿਲਕੁਲ ਨਹੀਂ ਫਿੱਕੇ ਹੋਣਗੇ। ਬਹੁਤ ਟੇਸਟੀ ਇਹ ਬਣਦੇ, ਇੱਕ ਵਾਰੀ ਬਣਾ ਕੇ ਖਾਓ, ਬਾਰ-ਬਾਰ ਤੁਸੀਂ ਇਹੀ ਸਬਜ਼ੀ ਬਣਾਓਗੇ ਜੀ। ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਡੀ ਬਣਾਈ ਸਬਜ਼ੀ ਆਲੂਆਂ ਦੀ ਮੇਰੇ ਤਰੀਕੇ ਨਾਲ ਕਿੱਦਾਂ ਦੀ ਬਣੀ ਆ। ਲਓ ਜੀ, ਆਪਾਂ ਇੱਕ ਪਲੇਟ ਦੇ ਵਿੱਚ ਪਾ ਦਿੱਤੀ ਸਬਜ਼ੀ, ਥੋੜਾ ਜਿਹਾ ਹਰਾ ਧਨੀਆ ਆਪਾਂ ਉੱਪਰ ਹੋਰ ਪਾ ਦਿੱਤਾ ਆ ਇਹਦੇ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।